ਅੱਛਾ, Diwali ਦਾ ਗਿਫਟ ਲੈਣ ਜਾਣਾ ਹੈ। ਬੱਲੇ ਬੱਲੇ, ਉਹ ਪੱਖਾ ਵੀ ਚੱਲਦਾ ਇਸ ਤਾਂ।
ਜਿੰਨੇ ਇਹਨਾਂ ਨੇ ਇੰਸਟਾ ਤੇ ਰੇਟ ਦੱਸਿਆ, ਬਟ ਉਹਨੇ ਹੈ ਨਹੀਂ।
ਹੂੰ
ਕਹਿੰਦੇ ਪਰ ਤੇ ਆ ਕੇ ਦੇਖ ਲਿਓ, Diwali ਵਾਲੇ ਦਿਨ ਕਰਲੀ ਨਹੀਂ ਦਿਖੂਗੀ।
ਜਿਹੜੇ ਕਹਿੰਦੇ ਸੀਗੇ ਨਹੀਂ ਖਾਣਾ, ਉਹ ਦੇਖ ਲਾ। ਲਾਈਟਾਂ ਕਰਤੀਆਂ ਫਿੱਟ, ਦੋ,
ਨਾਲ ਦੀ ਨਾਲ ਤੁਰਿਆ ਚੱਲ, ਆਪਣੇ ਆਪ ਹੀ ਚਲੀ ਜਾਣਾ।
ਤਿੰਨ, ਚਾਰ। ਬਣ ਗਈ ਦੇਖ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਚੱਲੇ ਆਂ ਗੁਰਦੁਆਰਾ ਅੜੀਸਰ ਸਾਹਿਬ। ਲਓ ਜੀ, ਪਹੁੰਚ ਚੁੱਕੇ ਆਂ ਗੁਰਦੁਆਰਾ ਅੜੀਸਰ ਸਾਹਿਬ। ਆਜੋ ਫਿਰ ਅੱਗੇ ਜਾ ਕੇ ਦਰਸ਼ਨ ਕਰਾਵਾਂਗੇ ਬਾਬੇ ਦੇ।
ਬਾਬੇ ਦੇ ਦੁਆਰੇ।
ਬਾਤ ਓਏ, ਉੱਤੋਂ ਬਾਬੇ ਦੇ ਆ ਗਏ ਓਏ, ਬਾਬੇ ਦੇ ਆ ਗਏ।
ਨਹੀਂ ਜਮਾ
ਉੱਤੋਂ ਕਿਹੜਾ?
ਜਮਾ ਕਰਾ ਦਿਆਂਗੇ।
ਉੱਠੋ ਉੱਠੋ ਉੱਠੋ, ਬਾਬਾ ਆ ਗਿਆ ਓਏ। ਵਾਹਿਗੁਰੂ, ਓਏ ਬਾਬਾ ਆ ਗਿਆ ਓਏ।
ਬਾਬਾ ਜੀ ਆ ਗਏ, ਬਾਬਾ ਜੀ ਆ ਗਏ।
ਓਏ ਹੋਏ ਓਏ ਹੋਏ, ਉੱਠੋ ਜੀ।
ਚਲੋ।
ਵਾਹ ਜੀ ਵਾਹ, ਵਾਹ ਜੀ ਵਾਹ।
ਤੁਹਾਡੇ ਕੋਲ ਹੈਗੇ ਖੁੱਲੇ ਪੈਸੇ?
ਮੈਨੂੰ ਵੀ ਦੇ ਦਿਓ ਜੀ ਬਾਬਾ ਜੀ, ਬਾਬਾ ਜੀ, ਬਾਬਾ ਜੀ ਮੈਨੂੰ ਵੀ ਦੇ ਦਿਓ।
ਆਹ ਤੜਾ ਲਿਓ ਫਿਰ ਹੋਰ। ਆਹ ਤਾਂ ਪਏ ਰਹਿਣ ਦੇ ਵਿੱਚ ਹੈਗੇ ਆ। ਆ ਇਹਦੇ
ਇਹਦੇ ਕੋਲੇ ਤਾਂ ਹੈਗੇ ਆ,
ਵਾਹਿਗੁਰੂ।
ਹੈ
ਤੇਰੇ ਕੋਲ ਤਾਂ ਪਏ ਆ, ਇੱਥੇ ਮੈਂ ਵੇਖੇ ਆ।
ਲੈ
ਹੈਗੇ ਆ। ਆਹ ਚੂ ਹਾਂ ਦੇ ਹੈਗੇ ਆ। ਅੱਲਾ ਸਭ ਲੈ ਲੈਂਦਾ।
ਚਲੋ ਆ ਜਾ, ਬਾਬੇ ਦੇ ਚੱਲ ਕੇ ਲੈ ਕੇ ਤੈਨੂੰ। ਵਾਹਿਗੁਰੂ ਬਾਬਾ ਜੀ ਮਿਹਰ ਕਰਿਓ ਸਾਰਿਆਂ ਤੇ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਅੜੀਸਰ ਸਾਹਿਬ ਦੇ। ਦੂਰ ਦਰੇਡੇ ਬੈਠੀਆਂ ਸੰਗਤਾਂ, ਸਾਰੇ ਜਾਣੇ ਕਰੋ ਦਰਸ਼ਨ ਤੇ ਵਾਹਿਗੁਰੂ ਜ਼ਰੂਰ ਲਿਖਿਓ। ਜੀਵਾ ਬਾਬੇ ਦੇ ਆ ਗਈ ਸੀ ਓਏ, ਬਾਬੇ ਦੇ ਆ ਗਏ ਸੀ ਹੈ ਜੀਵਾ ਹੈ ਸੱਚੀ। ਬਾਬਾ ਜੀ ਤੇ ਬਾਬਾ ਜੀ ਆ ਗਏ ਓਏ। ਚੱਲੀਏ ਘਰ ਨੂੰ ਹੁਣ। ਉਹ ਤੇ ਮੰਮੀ ਹੋਣੀ ਮਗੋੜ ਹੁੰਦੀਆਂ ਦਾਦੀ। ਵਾਹਿਗੁਰੂ ਵਾਹਿਗੁਰੂ। ਹੂੰ ਲਿਆਂਦੇ ਲੱਡੂ, ਲੱਡੂਆਂ ਬਿਨਾਂ ਛਾਰਦੀ ਨੂੰ ਹੈ ਬਾਹਲਾ ਟਾਈਮ ਲਾ ਜਾਂਦਾ।
ਟਵੰਟੀ ਵਨ ਬਟਾਕੇ ਲੈ ਕੇ ਆਈ ਆ।
ਚੱਲੀਏ ਵੀ ਚੱਲੀਏ, ਲਿਆਓ ਚਾਬੀ।
ਇੰਦਰਾ ਪਿੱਛੋਂ ਪੀਲਾ ਲਿਫਾਫਾ ਦਿਓ। ਇੰਦਰ ਪੀਲਾ।
ਚਲੋ ਮੱਥਾ ਟੇਕ ਲਿਆ, ਹੁਣ ਕਿੱਥੇ ਜਾਣਾ?
ਹੂੰ ਉਧਰ ਆਪਾਂ ਝੂਮਰ ਲੈਣ।
ਝੂਮਰ ਲੈਣ। ਝੂਮਰ ਪਵਾ ਨਾ ਨਾ ਤਈ, ਮੈਂ ਇੱਕ ਹੋਰ ਚੀਜ਼ ਵੀ ਖਵਾ ਕੇ ਲੈ ਕੇ ਚੱਲਦਾ, ਖਾਣ ਵਾਲੀ ਚੀਜ਼ ਵੀ ਖਵਾ ਕੇ ਲੈ ਕੇ
ਲੁਧਿਆਣੇ ਵੀ ਬਹੁਤ ਵਧੀਆ। ਹੂੰ
ਹੁਣ ਆ ਕੇ ਲਿਆ ਪ੍ਰਸ਼ਾਦਾ ਛਕਣਾ ਨਹੀਂ ਤੇ ਹੋਰ ਕੀ ਲੈਣੇ ਕੀ ਉਹਨੇ?
ਚੱਲਦਾ।
ਪ੍ਰਸ਼ਾਦਾ ਤਾਂ ਗੁਰੂ ਘਰ ਦਾ ਛਕਣਾ ਚਾਹੀਦਾ।
ਆ ਆ ਆਏ ਆਏ
ਲੈ,
ਠਾ ਠਾ ਨਾਨਕ ਸਾਰਾ ਆਓ ਬਸ ਨੇੜੇ ਹੀ ਆ, ਆ ਗਏ ਆਪਣਾ। ਲਓ ਵੀ ਮਿੱਤਰੋ, ਜਦੋਂ ਬਰਨਾਲੇ ਆਏ ਹੋਈਏ ਤੇ ਹਾਂਗਕਾਂਗ ਚਿਕਨ ਰੋਲ ਵਾਲਿਆਂ ਦੇ ਕੋਲ ਦੀ ਲੰਘ ਗਏ ਤੇ ਉਹਨਾਂ ਦੇ ਨਾ ਜਾਈਏ, ਇਹ ਨਹੀਂ ਹੋ ਸਕਦਾ।
ਕੁਛ ਨਹੀਂ ਖਾਣਾ ਹੁਣ।
ਬਹੁਤ ਸਵਾਦ ਹੁੰਦੇ ਇਹਨਾਂ ਦੇ ਰੋਲ।
ਜਦੋਂ ਪ੍ਰਸ਼ਾਦਾ ਨਹੀਂ ਛਕਾਇਆ, ਮੈਂ ਤਾਂ ਡੱਕਾ ਨਹੀਂ ਖਾਣਾ ਨਾ, ਮੈਂ ਤਾਂ ਇੱਥੇ ਹੀ ਬੈਠਣਾ, ਤੁਸੀਂ ਜਾਓ।
ਮੈਨੂੰ ਪਹਿਲੇ ਅਸੀਂ ਨਾ
ਓਏ ਆ ਆ, ਬਹੁਤ ਟਾਈਮ ਲੱਗ ਜਾਣਾ
ਹਾਂ, ਨਹੀਂ ਨਹੀਂ ਨਹੀਂ, ਮੈਂ ਤਾਂ ਹੁਣ ਜਾਣਾ ਹੀ ਨਹੀਂ, ਤੁਸੀਂ ਜਾਓ। ਨਾਨਕਸਰ ਘਰ ਚ ਵਾੜੇ ਹੋਣੇ ਚੱਲ।
ਆ। ਪ੍ਰਸ਼ਾਦਾ ਤੈਨੂੰ ਉੱਥੋਂ ਆ ਮੂਹਰੇ ਠਾਰ ਚੋਂ ਛਕ ਲਾ ਨਾਨਕਸਰ ਵਾਲੀ ਚੋਂ। ਜੀਵਾ ਤੈਨੂੰ ਭੁੱਖ ਲੱਗ ਗਈ, ਤੈਨੂੰ ਭੁੱਖ ਲੱਗ ਗਈ ਕਾਕੇ।
ਹਾਂ, ਉਹਨਾਂ ਦੇ ਬਹੁਤ ਟੇਸਟੀ ਹੁੰਦੇ ਰੋਲ।
ਚੱਲ ਵੀ ਉੱਤਰ, ਇਹ ਤਾਂ ਜਿੱਦ ਫੜ ਗਈ।
ਮੈਂ ਤਾਂ ਨਹੀਂ ਜਾਣਾ, ਤੁਸੀਂ ਜਾਓ।
ਚਲੋ
ਪ੍ਰਸ਼ਾਦਾ ਛਕਣਾ?
ਮੈਂ ਤਾਂ ਪ੍ਰਸ਼ਾਦਾ ਹੀ ਨਾ, ਹੁਣ ਮੈਂ ਕੁਛ ਵੀ ਨਹੀਂ ਛਕਣਾ।
ਹਾਂ,
ਆਹ ਤਾਂ ਲੱਗਦੇ ਬੈਗ ਵਿੱਚ।
ਇਹਦਾ ਵੀ ਜਿੱਦ ਫੜ ਗਈ।
ਹੈਂਕੀ ਲੈ ਲਾ ਕੱਲਾ, ਹੈਂਕੀ ਤਾਂ ਉਹ ਪਿਆ ਉਰੇ ਹਨਾ।
ਚਲੋ ਵੀ ਚਲੋ ਕਰਾਂ ਮਿੱਤਰ।
ਨਹੀਂ, ਮੈਂ ਨਹੀਂ ਜਾਣਾ, ਜਾਓ ਖਾਇਆ।
ਓਏ ਉੱਤਰਦਾ ਸਹੀ।
ਮੈਂ ਤਾਂ ਖਾਣਾ ਨਹੀਂ ਕੋਈ ਵੀ।
ਤੈਨੂੰ ਉਹਨਾਂ ਨੇ ਫਿਰ ਗੱਡੀ ਜਾਏ ਖਵਾ ਜਾਣਗੇ।
ਆਪਾਂ ਲੰਗਰ ਖਾਏ ਆਉਂਦੇ ਹਾਂ, ਚੱਲ।
ਤੂੰ ਲੰਗਰ ਛਕਣਾ ਤਾਂ ਉਹਦੇ ਫਿਰ ਠਾਠ ਹੈਗੀ ਉੱਥੋਂ ਜਾ ਕੇ ਆਓ। ਹੈਂ,
ਆ ਜਾਓ।
ਠਾਠ ਵੀ ਹੈਗੀ ਆ।
ਇਹ ਇੱਥੇ ਖਾ ਲੈਣਗੇ।
ਇੱਥੋਂ ਗੱਬ ਨਾ ਲੱਗ ਜੇ ਥੱਲੇ।
ਚੱਲ
ਓਏ ਕਿੱਥੇ ਆ ਗਿਆ ਓਏ?
ਫਿਰ ਵੱਡੀ ਹੋ ਕੇ ਤੂੰ ਦੇਖਿਆ ਕਰੇਂਗੀ ਮੈਨੂੰ ਐਦਾਂ ਦੀ ਹੁੰਦੀ ਛੋਟੀ।
ਸਕੂਟਰ ਚਲਾ ਦੇ ਓਏ, ਸਕੂਟਰ ਚਲਾ। ਆ ਤੁਹਾਡੀ ਦੀ ਤੁਹਾਡੀ ਦੀ ਤੁਹਾਡੀ ਦੀ।
ਆ ਲੈ ਆ ਲੈ ਆ ਲੈ।
ਆ ਲੈ, ਆ ਖੜ ਗਿਆ, ਖੜ ਗਿਆ, ਖੜ ਗਿਆ ਕਾਕਾ, ਕਾਕਾ ਖੜਿਆ ਨਹੀਂ ਜਾਂਦਾ ਅਜੇ।
ਲੈ ਫੜ।
ਚਲੋ ਵੀ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹੂੰ, ਕਿਉਂ ਸਵਾਦ ਆ?
ਲਸਣ ਜਿਹੇ ਦੇ ਆ।
ਸਵਾਦ ਆ ਭਾਬੀ?
ਵਧੀਆ
ਹੂੰ, ਜਿਹੜੇ ਕਹਿੰਦੇ ਸੀਗੇ ਨਹੀਂ ਖਾਣਾ ਉਹ ਦੇਖ ਲਾ।
ਤੁਹਾਨੂੰ ਕਹਿੰਦਾ।
ਜਿਵੇਂ ਤੂੰ ਵੀ ਖਾਣਾ।
ਹੂੰ, ਖਾਊਗੀ। ਮਾੜਾ ਦੇ ਉਹਨੂੰ, ਮਾੜਾ ਜਿਹਾ ਫਰਾਈ ਆ।
ਚੈੱਕ ਦੇ ਦਿੰਦੀ, ਚੈੱਕ ਦੇ ਦਿੰਦੀ। ਹੂੰ, ਕਿਵੇਂ ਆ? ਕਿਵੇਂ ਆ ਭਾਬੀ? ਸਵਾਦ ਆ ਨਾ?
ਠੀਕ ਠੀਕ ਆ, ਸਵਾਦ ਬਹੁਤ।
ਹੂੰ, ਉਹ ਕਹਿੰਦੇ ਵਧੀਆ। ਕਾਟੋ ਲੈ ਲੈ। ਪ੍ਰਸ਼ਾਦਾ ਤਾਂ ਨਹੀਂ ਛਕਣਾ ਹੁਣ? ਪ੍ਰਸ਼ਾਦਾ ਤਾਂ ਨਹੀਂ ਛਕਣਾ ਹੈ? ਛਕਣਾ ਤਾਂ ਦੇਖ ਲਾ।
ਹੁਣ ਕਿੱਥੇ ਟਾਈਮ, ਹੁਣ ਤਾਂ ਚਾਹ ਤਾਂ ਖਾ ਲਿਆ।
ਹਾਂ, ਉਹ ਦੇਖ ਲਾ ਹੁਣ।
ਭਾਬੀ ਦਾ ਤਾਂ ਝੱਗਾ ਹੋ ਗਿਆ ਇੰਨਾ ਜਿਹਾ, ਭਾਬੀ ਨੂੰ ਭੁਲੇਖਾ ਪੈ ਗਿਆ ਪਾਈਪ ਦਾ।
ਅੱਛਾ ਚਲੋ ਜੀਵੋ, ਚੱਲੀਏ ਆਪਾਂ। ਆ ਚੱਲ ਚਾਚੀ ਕੋਲੇ, ਚਾਚੀ ਕੋਲੇ ਚੱਲ ਜਰਾ।
ਹਾਏ ਮੁੜੀ ਆਇਆ ਮੇਰੇ।
ਚਲੋ ਬਈ ਚੱਲੀਏ ਘਰ ਨੂੰ ਹੁਣ।
ਨਹੀਂ,
ਹਾਂ, ਹੋਰ ਕਿੱਥੇ ਜਾਣਾ ਹੁਣ? ਮੱਥਾ ਵੀ ਟਿਕਾਤਾ, ਛਕਾ ਵੀ ਦਿੱਤਾ, ਖਾ ਵੀ ਲਿਆ।
ਜਿਹੜਾ ਮੇਨ ਕੰਮ ਸੀ, ਜਿਹੜਾ ਮੇਨ ਕੰਮ ਸੀ ਖਾ ਲਿਆ। ਮੈਨੂੰ ਲੱਗਦਾ ਪੁਲ ਪੁਲ ਚੜਨਾ।
ਹੁਣ ਹੋਰ ਕਿਹੜਾ ਕੰਮ ਰਹਿ ਗਿਆ? ਕੰਮ ਕਿਹੜਾ ਰਹਿ ਗਿਆ ਹੋਰ?
ਹੂੰ,
ਕਿਹੜਾ ਹੋਰ ਰਹਿ ਗਿਆ ਹੁਣ?
ਦੱਸ ਦਿਆ। ਚੱਲੀ ਚਲੋ, ਚੱਲੀ ਚੱਲੋ, ਚੜ ਜਾਓ ਪੁਲ।
ਹੈ ਹੋਰ ਚੜ ਜੀ, ਤੈਨੂੰ ਪਤਾ ਰਾਹ ਕਿੱਥੇ ਜਾਣਾ?
ਹਾਂ ਹਾਂ, ਆਹ ਤੇ ਲੋਕੇਸ਼ਨ ਲੱਗੀ। ਜਿਹੜਾ ਮੇਨ ਕੰਮ ਕਰਨਾ ਹੈ
ਆਹਾਂ।
ਸੋ ਜਾ ਫਿਰ, ਸੋ ਜਾ।
Diwali ਦਾ
ਉਹ ਵੀ ਕੌਣ? ਉਹ ਦੇ ਸਾਹਮਣੇ, ਉਹ ਦੇ।
ਕੀ Diwali ਦਾ?
ਕੁਛ ਲੈਣ।
ਅੱਛਾ, Diwali ਦਾ ਗਿਫਟ ਕਿੱਥੇ?
ਹੈਲੋ,
ਆਹੀ
ਡੋਮੀਨੋਜ਼ ਤੋਂ ਅੱਗੇ। ਉਹ
ਹੁਣ Diwali ਦਾ ਗਿਫਟ ਲੈਣ ਜਾਣਾ ਹੈ ਤੂੰ। ਉਹ ਆ ਗਿਆ, ਇਹਨਾਂ ਨੇ ਜਾਣਾ ਜੇ ਐਮ ਡੀ।
ਨਹੀਂ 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 ਨਹੀਂ,
ਹਾਂ, ਹੋਰ
ਆ ਵੀ ਆ ਦੇਖ।
ਨਾ, ਅੱਗੇ ਆ।
ਕਿਹੜੇ ਆ, ਕਿਹਨਾਂ ਦੇ ਜਾਣਾ?
ਚੱਲੀ ਚੱਲੋ, ਵਾਸੇ ਤੋਂ ਟਿਲਟ ਹੋ ਗਿਆ ਅੱਗੇ ਆ।
ਆ ਜਾਵੜਾ ਜਾਵੜਾ ਅੱਗੇ ਜਾਵੜਾ ਜਾਵੜਾ ਅੱਗੇ, ਇਹ ਅੱਗੇ ਕਹਿੰਦੀ ਆ।
ਅੰਸ਼ ਵਾਲੇ, ਅੰਸ਼ ਵਾਲੇ।
ਅੰਸ਼ ਵਾਲਿਆਂ ਦੇ ਜਾਣਾ।
ਥੋੜਾ ਹੋਰ ਅੱਗੇ ਚੱਲੋ।
ਕਿੱਥੇ ਆਉਂ ਹੀ ਅੱਗੇ ਅੱਗੇ ਕਹੀ ਜਾਂਦੇ ਆ, ਆਇਆ ਤਾਂ ਹੈ ਨਹੀਂ ਹਜੇ ਤੱਕ।
ਖੰਬੇ ਕੋਲੇ ਉਹਦੇ ਉਹ ਲਿਖਿਆ ਅੰਸ਼ ਨਹੀਂ ਲਿਖਿਆ ਹੋਇਆ, ਉਹ ਵਾਲਾ ਵਾ।
ਉਹ ਦੇ ਉੱਥੇ ਜਾਣਾ, ਝੂਮਰ ਆ ਗਏ।
ਹੂੰ, ਹਾਂ, ਇਹੀ ਆ।
ਹਾਂ, ਚੱਲ ਗਏ ਬਈ, ਦੇਖ ਕੇ ਆਉਣਾ ਗਿਫਟ ਗੁਫਟ, ਲਾਈਟਾਂ ਲੂਟਾਂ।
ਜਾਓ ਵੀ ਜਾਓ। ਦੇਖ ਆਉਂਦੇ, ਚਲੋ।
ਆ ਜਾਓ। ਜਾਣਾ ਨਹੀਂ ਮੰਮੀ?
ਮੈਂ ਨਹੀਂ ਜਾਂਦੀ ਬਹਿ ਆ ਦੇਖ।
ਆ ਜਾ ਹੁਣ, ਤੂੰ ਕੱਲੀ ਕੀ ਕਰੇਂਗੀ ਗੱਡੀ 'ਚ?
ਗੱਡੀ 'ਚ ਕੀ ਕਰੂੰਗੀ?
ਆ ਜਾਓ।
ਆ ਜਾ, ਉਹ ਨਾਲੇ ਦੇਖ ਲਈ ਰੌਣਕ ਮੇਲਾ। ਚੱਲ ਵੀ ਲੈ ਤਾਂ ਆਈ ਤੂੰ, ਦੇਖਦੇ ਆ ਕੀ ਐ ਇਹਨਾਂ ਦੇ। ਉਹ ਬੱਲੇ ਬੱਲੇ, ਤਾਂ ਸਾਰਾ ਕੁਝ ਜਗੀ ਮਗੀ ਜਾਂਦਾ ਓਏ। ਏ ਬੱਲੇ ਬੱਲੇ, ਝੂਮਰਾਂ ਦਾ ਤੇ ਝੂਮਰ ਹੀ ਪਏ ਆ ਸਾਹਮਣੇ, ਝੂਮਰ ਤੇ ਝੂਮਰ ਚੜਿਆ ਪਿਆ ਓਏ।
ਇਹੀ ਸ਼ੌਪ ਕਹਿੰਦੇ ਸੀ ਤੁਸੀਂ?
ਹਾਂ ਇਹੀ ਆ, ਦੇਖ ਜੀਵਾ ਕੀ ਆ ਗਿਆ। ਓ ਜੀਵਾ ਦੇਖ, ਉਹ ਕਿੰਨੇ ਝੂਮਰ ਆ ਗਏ ਓਏ, ਕਿੰਨੇ ਸੋਹਣੇ ਸੋਹਣੇ ਝੂਮਰ ਆ ਗਏ। ਵਾਹ ਵੀ ਵਾਹ, ਇਹ ਤਾਂ ਰੰਗ ਬੰਨਿਆ ਪਿਆ ਵੀ।
ਅੱਗੇ ਚਲੋ।
ਅੱਗੇ ਹੋਰ ਕਿੱਥੇ ਜਾਣਾ? ਦੇਖ ਉਹ ਤਾਂ ਇੱਧਰ ਵੀ ਆ।
ਉਹ ਨਹੀਂ ਸੋਹਣਾ?
ਹੂੰ ਆ ਆ ਜਿਹੜਾ ਸਾਹਮਣੇ ਵਾਲਾ ਆਓ ਕਹਿੰਦੀ ਆ।
ਕਿਹੜੇ ਵਾਲਾ ਭਲਾ ਦੀ? ਤੁਸੀਂ ਕਿਹੜਾ ਕਹਿੰਦੇ ਹੋ?
ਤੂੰ ਇੱਧਰ ਵੀ ਹੈਗੇ ਆ ਦੇ।
ਪਹਿਲੇ ਇੱਥੋਂ ਤਾਂ ਦੇਖੀ। ਆਹ ਕਿੰਨਾ ਸੋਹਣਾ।
ਕਿਹੜਾ? ਹਾਂ, ਆ ਵੀ ਸੋਹਣਾ ਓਏ, ਸੋਹਣਾ ਤਾਂ ਹੈਗਾ ਬਹੁਤ। ਬੱਲੇ ਬੱਲੇ, ਝੂਮਰਾਂ ਤੇ ਝੂਮਰ ਹੀ ਲੱਗੇ ਪਏ ਆ। ਬੱਲੇ ਬੱਲੇ, ਉਹ ਪੱਖਾ ਵੀ ਚੱਲਦਾ ਇਸ ਤਾਂ।
ਓਕੇ, ਮਿਊਜ਼ਿਕ ਇਹ ਚ ਚੱਲਦਾ
ਜੀ ਬਾਈ, ਓਏ ਕਾਕੇ, ਓਏ ਲੈਤਾਂ ਚ ਆ ਗਿਆ ਜੀ ਤੂੰ।
ਇੰਦਰ ਆ ਦੇਖਿਓ।
ਓਏ ਚਲਾ ਕੇ ਦਿਖਾਇਓ ਇਹਨੂੰ ਵੀ ਭੈਣੇ,
ਇਹਦਾ ਬਲੂਟੁੱਥ ਕਰ ਚਲਾ ਕੇ ਦਿਖਾਇਓ।
ਹਾਂਜੀ, ਇਹਦਾ ਮੈਂ ਤੁਹਾਨੂੰ ਫੀਚਰ ਉਹ ਦਿਖਾ ਦਿੰਦੀ।
ਇਹਦੀ ਲਾਈਟ, ਉਹ ਇਹਨੂੰ ਰੋਕ ਕੇ ਦਿਖਾਇਓ ਤੇ ਨਾਲੇ ਲਾਈਟਾਂ ਦੀਆਂ ਦਿਖਾਇਓ ਬਦਲ ਕੇ।
ਆਓ ਬਈ, ਲੈ ਲਓ ਫਿਰ ਜੇ ਲੈਣਾ।
ਆ ਮੈਨੂੰ ਵੀ ਆਹ ਸੋਹਣਾ ਲੱਗਿਆ ਯਾਰ, ਨਾਲੇ ਹੈ ਲੰਮਾ ਥੱਲੇ ਨੂੰ ਆ ਜਾਣਾ ਇਹਨੇ, ਬਹੁਤ ਸੋਹਣਾ ਲੱਗੂ।
ਮੈਂ ਦੇਖਦੀ ਉੱਪਰ ਚੜ੍ਹ ਕੇ ਜੇ ਸੂਟ ਗੋਲਡਨ ਪਾਈਪਿੰਗ ਆਂਦੀ ਨਹੀਂ ਮੈਮ।
ਇੱਕ ਮਿੰਟ, ਇਹ ਚ ਗੋਲਡਨ ਪਾਈਪਿੰਗ ਦੇਖ ਲਓ, ਜਿਹਨੂੰ ਪਸੰਦ ਹੈ।
ਵਧੀਆ ਸੋਹਣੇ, ਮੈਨੂੰ ਤਾਂ ਸੋਹਣਾ ਲੱਗਿਆ ਇਹ, ਕਿਉਂਕਿ ਜਦੋਂ ਥੱਲੇ ਨੂੰ ਆਊਗਾ ਨਾ ਸੋਹਣਾ ਬਹੁਤ ਲੱਗੂ। ਲੈ ਲਾ ਹੀ ਸੋਹਣਾ ਲੱਗਿਆ। ਮੈਂ ਲੁੱਕ ਦੇਖਦਾ ਕੈਮਰੇ 'ਚ। ਹਾਂ, ਇਹ ਵੀ ਸੋਹਣਾ ਹੁੰਦਾ।
ਕਿਵੇਂ ਆ ਰਹੀ ਹੈ? ਇਹ ਵੀ ਜ਼ਿਆਦਾ ਸੋਹਣੀ ਆ ਰਹੀ ਹੈ। ਤੇ ਉਹਦੀ ਵੀ ਦੇਖਿਓ।
ਆਹ ਵੱਧ ਉੱਠਦਾ ਯਾਰ।
ਚੱਲ ਜਿਹੜਾ ਤੁਹਾਨੂੰ ਪਸੰਦ ਆ ਲੈ ਲਓ, ਕਨਫਿਊਜ਼ ਕਰੀ ਜਾਂਦੇ ਹੋ ਮੈਨੂੰ ਵੀ।
ਨਹੀਂ ਮਜ਼ਾਕ ਨਹੀਂ, ਇੱਧਰ ਆ ਕੇ ਦੇਖ ਲੱਗਦਾ।
ਇਹਦੇ ਕ੍ਰਿਸਟਲ ਬਸ ਆ ਚਾਰ ਕੀ ਆ, ਉਹ ਸਾਰਾ ਕੱਚ ਦਾ ਦੇਖੋ।
ਕਿਹੜਾ?
ਉਹ ਭੈਣੇ ਦੀ ਫੁੱਲ ਲਾਈਟਨਿੰਗ ਚਲਾਇਓ ਕਿ ਨਹੀਂ ਹੋਈ ਬਸ।
ਆਹ
ਮੈਮ, ਬੱਲਬ ਹੀ ਹੈ ਬਸ, ਲਾਈਟ ਦਾ ਬੱਲਬ ਨਹੀਂ ਦੇਣੀ ਹੈ ਬਸ, ਹੋਰ ਕੁਝ ਨਹੀਂ ਹੈ ਇਹਦੇ ਵਿੱਚ।
ਆਹੀ ਆ ਬਸ। ਹਾਂ
ਉਹ ਸਾਰੀ ਦੀ ਲਾਈਟਿੰਗ, ਉਹ ਕ੍ਰਿਸਟਲ ਨਾ ਲਾਈਟ ਮਾਰ ਰਹੀ ਬਾਹਰ ਉਹਦੇ ਵਿੱਚ।
ਹੂੰ ਆ ਦੇ ਆ ਜਾਗਦੇ ਆ।
ਚੱਲ ਇਹ ਲੈ ਲਓ, ਇਹ ਪਸੰਦ।
ਸਾਨੂੰ ਤਾਂ ਪਸੰਦ ਆ, ਤੂੰ ਗਰਾਰੀ ਡਾਉਂਦੀ ਆ ਵੀ ਤੂੰ ਤੈਨੂੰ ਨਹੀਂ ਲੱਗਦਾ।
ਚੱਲ ਲੈ ਲਓ, ਲੈ ਲਓ।
ਇੱਕ ਮਿੰਟ, ਆਪਾਂ ਤੀਜੇ ਬੰਦੇ ਨੂੰ ਬਸ। ਭਾਬੀ ਮਾੜਾ ਜਿਹਾ ਆਈਂ ਉਰੇ ਆਈਂ।
ਉੱਠ ਕੇ ਆਇਓ।
ਲੈ ਜਿਹੜਾ ਹੁਣ ਭਾਬੀ ਨੇ ਕਿਹਾ ਉਹੀ ਆਪਾਂ ਲੈ ਲੈਣਾ। ਵਾਹ, ਹੁਣ ਆਪਾਂ ਦਿਖਾ ਦੇਣਾ ਤੀਜੇ, ਨਾ ਤੇਰੀ ਨਾ ਮੇਰੀ, ਠੀਕ ਆ
ਹੁਣ ਤੁਹਾਡੇ ਤੇ ਗੱਲ ਖੜ ਗਈ ਸਾਰੀ। ਆਇਓ ਮਾੜਾ ਜਿਹਾ ਉੱਤੇ।
ਜੀ ਬਾਈ।
ਇੱਥੇ ਖੜੇ ਹੋ ਤੁਸੀਂ।
ਆ ਤੁਹਾਡੀ ਦੀ
ਇੱਕ ਆ ਤੁਹਾਨੂੰ ਜਿਹੜਾ ਪਸੰਦ ਆ, ਸਾਨੂੰ ਦੋ ਆਏ ਪਸੰਦ, ਅਸੀਂ ਕਨਫਿਊਜ਼ ਆ ਹੁਣ।
ਕਿਹੜਾ?
ਇੱਕ ਤਾਂ ਆਹਾ,
ਇੱਕ ਤਾਂ ਆਹ ਵਾਲਾ ਵਾ ਦੇਖੋ, ਜਿਹੜਾ
ਅੱਛਾ,
ਇੱਕ ਆ।
ਘੁੰਮ ਰਿਹਾ, ਇੱਕ ਆ ਵਾ।
ਹਾਂ,
ਕਿਹੜਾ ਪਸੰਦ ਆ ਦੋਨਾਂ ਸੋਹਣਾ?
ਵੈਸੇ ਆ ਜੱਚਦਾ, ਉਹਦਾ ਸਫਾਈ ਜਿਹੀ ਕਰਨੀ ਬਹੁਤ ਉਹ ਆ।
ਹਾਂ ਅੱਛਾ, ਹਾਂ ਇਹ ਸੋਹਣਾ।
ਠੀਕ ਹੈ ਨਾ? ਮੈਨੂੰ ਤਾਂ ਐਂ ਲੱਗ ਰਿਹਾ ਇਹ ਪੁਰਾਣਾ ਜਿਹਾ ਰਿਵਾਜ ਵੀ ਹੈ,
ਹਾਂ ਇਹ ਪੁਰਾਣਾ ਹੋ ਗਿਆ ਰਿਵਾਜ।
ਇਹ ਬਹੁਤ ਜ਼ਿਆਦਾ ਪੁਰਾਣਾ ਇਹ।
ਹੂੰ
ਤੁਹਾਨੂੰ ਇਹ ਜੱਚਿਆ ਸੀ।
ਆ ਲੈ ਲਓ। ਬਸ ਮੈਨੂੰ ਨਾ ਨੇ ਕਾਲੀ ਪਾਈਪ ਨਹੀਂ ਸੋਹਣੀ ਲੱਗੀ, ਬਾਕੀ ਸਾਰਾ ਸੋਹਣਾ।
ਨਹੀਂ ਨਹੀਂ, ਮੈਂ ਤਾਂ ਆਹੀ ਸੋ ਉਹ ਪੈਪ ਨੂੰ ਰੰਗ ਮਾਰਦੇ ਆ।
ਜਾ ਕੇ ਸਪਰੇਅ ਕਰ ਲਿਓ ਮੈਮ ਗੋਲਡਨ।
ਨਹੀਂ ਫਿਰ ਇਹਦੇ ਵਿੱਚ ਮਿਲ ਸਕਦਾ ਨਹੀਂ ਉਹ ਦੂਜਾ ਆਹ ਵਾਲੇ ਚ।
ਮੈਮ, ਗੋਲਡਨ ਆਂਦਾ ਨਹੀਂ ਹੈ ਜੀ। ਨਹੀਂ ਜੀ, ਇਹਦੇ ਚ
ਆਹ ਹੀ ਸੋਹਣਾ ਯਾਰ ਸਾਹਮਣੇ ਆ ਕਿੰਨੇ ਪੈਪਿੰਗ ਵਾਲੇ ਆ ਕਾਲੀ ਵਾਲੇ। ਚਲੋ ਬਈ, ਆਹ ਹੀ ਵਧੀਆ ਲੱਗਿਆ। ਨਹੀਂ ਸੋਹਣਾ ਲੱਗਦਾ ਹਨਾ, ਸੋਹਣਾ ਲੱਗਦਾ ਨਾ ਕਾਕੇ ਆਲੇ ਚੋ
ਸਾਰੇ ਘੁੰਮ ਘੁਮਾ ਕੇ ਉਹ
ਆ ਦੇਖੋ ਜੀ, ਰਿਮੋਟ ਆ ਸੀ, ਠੀਕ ਹੈ ਜੀ।
ਮਰਚਿਆ। ਓਕੇ ਭੈਣੇ,
ਮੋਟਰ ਆ ਸੀ, ਸੌਰੀ, ਸਪੀਕਰ ਹੈ। ਹਾਂ, ਸਪੀਕਰ
ਉਹ ਬਲਬ ਜੇ ਆਪ ਹੀ ਫਿੱਟ ਕਰਨੇ ਪੈਣੇ ਆ।
ਬੱਲਬ ਵਿੱਚ ਫਿੱਟ ਨਹੀਂ, ਲਾਈਟਿੰਗ ਕਰਕੇ ਦਿਖਾਣੀ ਮੈਂ।
ਉਹ ਜਿਹੜੇ ਆਹ ਦੂਜੇ ਉਹ ਪਲੇਟਾਂ ਜਿਹੀਆਂ ਚਿੱਟੀਆਂ ਜਿਹੀਆਂ ਜਿਹੜੇ ਜਗਦੇ ਆ।
ਆ ਸੀ ਮੋਟਰ। ਕ੍ਰਿਸਟਲ ਕਹਿ ਰਹੇ ਹੋ?
ਹਾਂ
ਹਾਂਜੀ, ਉਹ ਆਪੇ ਇਲੈਕਟ੍ਰੀਸ਼ੀਅਨ ਕਰ ਦੂਗਾ ਜੀ।
ਓਕੇ,
ਦੇਖ,
ਨਕਸ਼ਾ ਹੈਗਾ ਵਿੱਚ, ਆ ਪਿਆ ਨਕਸ਼ਾ।
ਬਸ ਉਹ ਨਕਸ਼ਾ ਹੈਗਾ ਬਾ ਠੀਕ ਹੈ ਨਕਸ਼ੇ ਦਾ।
ਇਹ ਇਹ ਏਦਾਂ ਪੇਚ ਨਾਲ ਹੀ ਲੱਗ ਜਾਣੀਆਂ ਨੇ, ਸੋਲਰ ਵਾਲੀਆਂ ਵਧੀਆ ਰਹਿੰਦੀਆਂ।
ਐਵੇਂ ਲੱਗੂਗੀ ਮੈਮ, ਐਵੇਂ ਲੱਗੂਗੀ, ਐਵੇਂ ਲੱਗੂਗੀ ਜੀ।
ਉਹ ਸੌਰੀ, ਏਦਾਂ ਲੱਗਣੀਆਂ ਸੋਲਰ,
ਅੱਛਾ
ਚਾਰਜਰ ਕਿਵੇਂ ਹੋਊਗੀ ਜੀ?
ਸੋਲਰ ਉੱਪਰ ਆਣਾ ਇਹਦਾ। ਹੋਰ ਦਿਖਾਇਓ ਡਿਜ਼ਾਈਨਿੰਗ ਮੈਨੂੰ।
ਆ ਮਾੜਾ ਜਿਹਾ ਚਲਾਈ ਹੁਣ, ਚਲਾਈ ਭੈਣੇ ਆ ਮਾੜੇ ਚਲਾਇਆ ਨਾ।
ਏਦਾਂ ਚੱਲਣੀ ਆ ਇਹ।
ਹਾਂ ਲਾਈਟ ਤਾਂ ਬਹੁਤ ਆ ਰਹੀ।
ਹੂੰ, ਆਹ ਸੋਹਣੀ ਲੱਗੀ ਕਿ ਆਹ ਲੱਗੀ?
ਵਾਹ ਨਹੀਂ ਆ ਨਹੀਂ ਸੋਹਣੀ ਲੱਗੀ, ਆਹ ਸੋਹਣੀ ਆ ਨਾਲ।
ਹੂੰ, ਇਹ ਆਪਣੇ ਕਿੰਨੇ ਪੀਸ ਲੱਗਣੇ? ਚਾਰ ਲੈ ਲਈਏ।
ਚਾਰ ਲੈ, ਚਾਰ ਪੀਸ ਦੇ ਦਿਓ।
ਹਾਂ, ਚਾਰ ਪੀਸ ਆ ਕੱਢ ਦੋ।
ਕਰ ਦੂੰਗੀ ਆ।
ਚਲੋ ਬਈ।
ਜਿੰਨੇ ਇਹਨਾਂ ਨੇ ਇੰਸਟਾ ਤੇ ਰੇਟ ਦੱਸਿਆ, ਬਟ ਉਹਨੇ ਹੈ ਨਹੀਂ।
ਹੂੰ
ਸਹੀ ਗੱਲ ਆ।
Diwali ਵਾਲੇ ਪਟਾਕੇ ਦਾ ਇੱਥੇ ਹੀ ਲੈ ਤੇ ਤੂੰ
ਉਹ ਇੰਸਟਾ ਤੇ ਅਸੀਂ ਦੇਖ ਕੇ ਆਏ ਸੀ ਇਹਨਾਂ ਦੀ ਐਡ ਜੀ ਭਾਬੀ, ਉੱਥੇ ਤਾਂ ਬਹੁਤ ਸਸਤੇ ਦੱਸੇ ਹੋਏ ਸੀ, ਇੱਥੇ ਆ ਕੇ ਰੇਟ
Diwali ਦੇ ਪਟਾਕੇ। ਹੂੰ
ਤੁਸੀਂ ਆਨਲਾਈਨ ਭਰ ਕੇ ਦੇਖ ਲੈਣਾ ਸੀ।
ਓਏ ਉਵੇਂ ਹੀ ਹੁੰਦਾ ਭਾਬੀ।
ਉਵੇਂ ਹੀ ਆਏ ਤੇ ਪਤਾ ਲੱਗਦਾ ਸੀ।
ਚਲੋ ਕੋਈ ਨਾ, ਉਹ ਚੀਜ਼ ਵਧ ਗਿਆ ਵਾ।
ਚੱਲ ਚੀਜ਼ ਪਸੰਦ ਦੀ ਮਿਲ ਜਾਂਦੀ ਆਨਲਾਈਨ, ਉਹ 'ਚ ਪਤਾ ਨਹੀਂ ਲੱਗਦਾ।
ਚੀਜ਼ ਤਾਂ ਵਧੀਆ।
ਹਾਂ ਉਹ ਹੁਣ ਹਰੇਕ ਨੇ ਐਡ ਤਾਂ ਉਹੋ ਜਿਹੀ ਦੇਣੀ ਹੁੰਦੀ ਆ।
ਹੂੰ,
ਚਲੋ ਕੋਈ ਨਾ, Diwali ਦਾ ਗਿਫਟ ਲੈਤਾ ਵੀ ਹੁਣ ਤੈਨੂੰ ਮੂੰਹ ਅੱਡੀ ਜਾਨੀ ਐ।
ਲੈ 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 ਲੈ
ਬਸ
ਲਾਈਟਾਂ ਵੀ ਮਿਲ ਗਈਆਂ,
ਲੈ।
ਬਸ ਲਾਈਟਾਂ ਸੋਹਣੀਆਂ ਲੱਗੀਆਂ ਮੈਨੂੰ ਵੀ।
ਮੈਨੂੰ ਤਾਂ ਉਹ ਵਾਲੀਆਂ ਸੋਹਣੀਆਂ ਲੱਗੀਆਂ। ਹੂੰ, ਭਾਬੀ ਉਹ ਅਸੀਂ ਕੰਧ ਗਮਲੇ ਰੱਖਣੇ ਇੱਧਰਲੇ ਘਰੇ ਕੰਧ ਦੇ ਨਾਲ ਨਾਲ, ਉਹਦੇ ਉੱਪਰ ਲਾਉਣੀਆਂ ਉਹ ਚਾਰੇ ਲਾਈਟਾਂ।
ਹਾਂ ਉਹ ਇੱਕ ਦਿਨ ਪੇਂਟਰ ਲੱਗਿਆ ਸੀਗਾ ਰੰਗ ਮਾਰਨ ਗਮਲਿਆਂ ਨੂੰ।
ਅੱਛਾ
ਤਾਂ ਹੀ ਤਾਂ ਮੰਮੂ ਵੀ ਰੱਖ ਦਿੰਦਾ ਸੀ।
ਪੇਂਟਰ ਆਇਆ ਸੀਗਾ ਇੱਕ ਦਿਨ ਆਪਣੇ ਘਰੇ ਗਮਲਿਆਂ ਨੂੰ ਰੰਗ ਕਰਨ।
ਰੰਗ ਲਿਆ ਪੈਂਟਰ ਨੂੰ ਰੰਗ ਲਿਆ ਕੇ ਦਿੱਤਾ ਉਹਨੇ। ਅੱਛਾ ਅੱਛਾ। ਹੋਰ
ਵੀਰੇ ਨੇ ਮੈਨੂੰ ਰੰਗ ਨਹੀਂ ਲਿਆ ਕੇ ਦਿੱਤਾ, ਮੈਨੂੰ ਕਹਿੰਦਾ ਮੈਂ ਰੰਗ ਲਿਆ ਕੇ ਦਊਂ,
ਲੈ ਭੁੱਲ ਗਿਆ ਹੋਊਗਾ, ਮੈਂ ਲਿਆ ਤਾਂ ਫਿਰ ਦੂੰਗਾ।
ਭੁੱਲ ਗਿਆ ਹੋਣਾ।
ਲੰਮਾ ਟੂਰ ਲੰਘ ਗਿਆ ਅੱਜ ਦਾ।
ਲੈ ਸਾਡੇ ਚਾਚੇ ਦਾ ਮੁੰਡਾ ਹੁੰਦਾ ਸੀਗਾ ਉਧਰ ਇੰਗਲੈਂਡ ਚ ਗੁਰਮੇਲ, ਜਸ ਅਸੀਂ ਰੰਗ ਫੇਰ ਲੱਗ ਜਾਣਾ ਨਾ ਕਲੀ, ਅੱਗੇ ਰੰਗ ਪਾ ਕੇ ਕਲੀ ਫੇਰ ਦਿੰਦੇ ਸੀ।
ਹੂੰ ਹੂੰ ਉਹ ਕਰਦਾ ਸੀ ਸਫਾਈਆਂ। ਹਾਂ ਹਾਂ
ਅਸੀਂ ਲੱਗ ਜਾਣਾ ਫੇਰਨ ਪਹਿਲਾਂ ਉਹਨੇ ਜਾ ਕੇ ਘਰੇ ਰੌਲਾ ਪਾ ਦੇਣਾ, ਕਹਿਣਾ ਨਾ ਜਿਉਣੇ ਕੇ ਕਲੀ ਦੀ ਫੇਰੀ ਜਾਂਦੇ ਉਹਨਾਂ ਦੇ ਪਹਿਲਾਂ ਹੀ Diwali ਵੜ ਜਾਣੀ, ਤੁਸੀਂ ਜਮਾਂ ਹੀ ਨਹੀਂ ਲੱਗਦੀਆਂ। ਉਹਦੀ ਮਾਂ ਨੂੰ ਜਾ ਕੇ ਕਹਿਣਾ।
ਓਏ ਉਹੀ ਬੁੜੀਆਂ ਲੱਗ ਜਾਂਦੀਆਂ Diwali ਦੀਆਂ ਸਫਾਈਆਂ, ਉਹੀ ਰੋਜ਼ ਸਫਾਈਆਂ ਕਰੀ ਜਾਓ।
ਨਹੀਂ, ਅਸੀਂ ਵੀ ਕਰੂਏ ਦੇ ਵਰਤ ਤੋਂ ਸ਼ੁਰੂ ਕਰ ਦਿੰਦੇ ਸੀ।
ਰੋਜ਼ ਆਪਾਂ ਕਰਦੇ ਤਾਂ ਹੈਗੇ Diwali ਵਾਲਾ, ਪਰ ਮਜ਼ਾ
ਤੇ ਬਾਅਦ ਚ
ਹੈਂ, ਅਸੀਂ ਵੀ ਕਰੂਏ ਦੇ
ਜਿਹਾ ਆਉਂਦਾ ਸਫਾਈਆਂ ਕਰਨ ਦਾ।
ਲੈ
ਵਰਤ ਤੋਂ ਸ਼ੁਰੂ ਕਰ ਦਿੰਦੇ ਸੀ। ਹਾਂ, ਵਰਤ ਰੱਖ ਕੇ ਕਰੂਏ ਦਾ
ਹਾਂਜੀ।
ਬੋਲਾ ਹੁੰਦਾ Diwali ਦੀਆਂ ਸਫਾਈਆਂ।
ਤੇ ਬਸ ਮਿੱਟੀ ਮੁੱਟੀ ਘਰ ਬਣਾਉਣ ਲੱਗ ਜਾਂਦੇ, ਕਿਉਂ ਤੇ ਕੁੱਤਾ ਕੁੰਦਾ ਲਿਪਦੇ ਹੀ ਹੋਰ ਅੱਗੇ
ਹੂੰ, ਸਹੀ ਗੱਲ ਆ।
ਆਪਣੇ ਤਾਂ ਬਾਬਿਆਂ ਦੇ ਜਦੋਂ ਆਉਂਦਾ ਹੁੰਦਾ ਮਾਰਚ ਦਾ ਪ੍ਰੋਗਰਾਮ ਤੇ ਉਦੋਂ।
ਸੀ
ਹੂੰ
ਨਾਲੇ ਸਫਾਈ ਵੀ ਉਦੋਂ ਕਰਨੀ ਜਦੋਂ ਸਭ ਤੋਂ ਵੱਧ ਗੰਦ ਪੈਣਾ। Diwali ਵਾਲੇ ਦਿਨ ਤਾਂ ਗੰਦ ਹੀ ਪੈਣਾ, ਉਸ ਦਿਨ ਸਫਾਈ ਕਰਿਓ। ਉਦੋਂ ਪਹਿਲਾਂ ਉਦੋਂ ਉਦੋਂ ਪਹਿਲਾਂ ਸਫਾਈ
ਬਾ ਗੁਰੂ ਘਰ ਇੰਨਾ ਲక్ష్ਮੀ ਆਉਂਦੀ ਆ,
ਹੂੰ, ਲక్ష్ਮੀ ਦਾ ਆਉਂਦੀ ਹੈ,
ਕਰਨ ਦਾ ਫਿਰ
ਲక్ష్ਮੀ ਤਾਂ ਫੇਰ ਹੀ ਆਊ ਸਫਾਈ।
ਸਹੀ ਗੱਲ ਆ, ਜੇ ਸਫਾਈ ਹੁੰਦੀ ਹੈ ਘਰੇ। ਸਹੀ ਗੱਲ ਆ ਭਾਬੀ ਦੀ, ਜਿੱਥੇ ਸਫਾਈ।
ਹੂੰ ਪੌੜੀਆਂ ਦੇ ਬਾਹਰ ਨਾ ਬੰਦ ਕਰੇ, ਉੱਤੇ ਲక్ష్ਮੀ ਪਤਾ ਲੱਗਦਾ ਵੀ ਬਿੱਲੀ ਆਈ ਹੈ ਕਿ ਨਹੀਂ।
ਤੇ
ਬਿੱਲੀ ਆ ਨਾ ਕਰਮ ਵਾਲੇ ਘਰੇ ਆਉਂਦੀ ਹੈ ਬਿੱਲੀ ਉੱਤੇ।
ਅੱਛਾ, ਇੱਕ ਭਾਬੀ ਕੈਰਲੀ
ਕਈਆਂ ਨੇ ਬਿੱਲੀਆਂ ਰੱਖੀਆਂ ਪਈਆਂ ਭਾਬੀ।
ਉਹ ਮੈਂ ਭਾਬੀ ਇੱਕ
ਉਹ ਵੀ ਲੁਕ ਜਾਣਗੀਆਂ, ਦੇਖ ਲਿਓ ਉੱਧਰ।
ਅੱਛਾ
ਹਾਂ, ਪਟਾਕਿਆਂ ਨਾਲ ਲੋਕ
ਕੈਰਲੀ ਵੀ ਕਹਿੰਦੇ ਹੁੰਦੇ ਆ ਨਾ, ਇੱਕ ਕੈਰਲੀ ਕਹਿੰਦੇ ਹੁੰਦੇ ਆ ਵੀ ਕਹਿੰਦੇ ਪਰਤੇ ਆ ਕੇ ਦੇਖ ਲਿਓ, Diwali ਵਾਲੇ ਦਿਨ ਕੈਰਲੀ ਨਹੀਂ ਦਿਖੂਗੀ,
ਹਾਂ,
ਅੱਛਾ,
ਕਰਮ ਵਾਲੇ ਬੰਦੇ ਨੂੰ ਕੈਰਲੀ ਦਿਖੂਗੀ। ਹੂੰ ਮੈਂ ਦੇਖਣਾ ਇਸ ਵਾਰ, ਦਿਖਣੀ ਨਹੀਂ,
ਤੈਨੂੰ ਦਿਖਾ ਦੂੰ ਆਪਣੇ ਬਥੇਰੀਆਂ।
ਦਿਸਣੀ ਨਹੀਂ ਕਹਿੰਦੇ, ਪਤਾ ਨਹੀਂ।
ਦਿਸ ਦਿਸਦੀ ਨੀ ਗੀ Diwali ਵਾਲੇ
ਆਪਣੇ ਬਹੁਤ ਆ।
ਮੈਂ ਤਾਂ ਨਹੀਂ ਸੁਣਿਆ
ਦਿਨ।
ਕੇਰਲੀਆਂ ਸਾਡੇ ਆਪਣੇ ਵੀ ਬਹੁਤ ਆ।
ਕਾ ਬਿੱਲੀ ਦਾ ਸੁਣਿਆ, ਕਹਿੰਦਾ ਲక్ష్ਮੀ ਵੀ ਬਿੱਲੀ, ਫਿਰ ਪਤਾ ਲੱਗਦਾ ਲక్ష్ਮੀ ਆਈ।
ਸਾਡੇ ਬਹੁਤ।
ਕੈਰਲੀ ਵੀ ਖਨੀ ਕਿਹੜੀ ਮਾਤਾ ਨੂੰ ਕਹਿੰਦੇ, ਕਿਸੇ ਮਾਤਾ ਕਹਿੰਦੇ ਆ,
ਸਾਡੇ ਪਿਛਲੇ ਕਿਹੜੇ ਆਈ ਸੀ ਬਿੱਲੀ।
ਹਾਂ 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 ਹਾਂ।
ਬਿੱਲੀ ਤਾਂ ਆਉਂਦੀਆਂ ਹੀ ਨਹੀਂ ਹੁਣ, ਪਟਾਕਿਆ ਕਰਦੀਆਂ ਵੜ ਜਾਂਦੀਆਂ
ਹੁੰਦੀ ਆ ਨਾ ਮੈਡਮ ਭਾਬੀ ਕੈਰਲੀ?
ਇਹ ਕਹਾਣੀ ਸੁਣੀ ਸੀਗੀ।
ਮੇਰੇ ਵਾਲਿਆਂ ਦੀਆਂ।
ਹਾਂ,
ਮੈਂ ਵੀ ਸੁਣੀ ਆ ਇਹ ਵੀ, ਮਤਲਬ ਮੈਂ ਦਿਖੂਗੀ ਨਹੀਂ।
ਦੋ ਭੈਣਾਂ ਹੁੰਦੀਆਂ ਖਣੇ ਪਤਾ ਨਹੀਂ ਸ਼ਾਇਦ।
ਹੂੰ
ਉਹ ਤਾਂ ਤਾਰਾ ਰਾਣੀ ਦੀ ਕਥਾ ਵਿੱਚ ਆ।
ਕੀ
ਅੱਛਾ,
ਹਾਂ।
ਕੀ ਵੀ ਕੇਰਲੀ ਮਾਤਾ ਵਾ ਹੈ?
ਕੇਰਲੀ ਸੀ ਨਾ, ਉਹਨੇ ਆਈ ਸੀਗਾ, ਉਹਨੇ ਕੜਾਹ ਬਣਾਇਆ ਸੀ, ਕੜਾਹ ਉਹ ਬਣਾਇਆ ਸੀ, ਕੜਾਹ ਦਾ ਖੀਰ ਦਾ।
ਹਾਂ, ਕਿਹਨੇ?
ਉਹਨੇ ਆਪਣੇ ਨੇ ਭਗਵਾਨ ਨੇ ਆ ਸੰਗਤ ਨੂੰ ਖਵਾਉਣ ਵਾਸਤੇ।
ਅੱਛਾ, ਹਾਂ,
ਉਹ ਕੜਾਹੇ ਦੇ ਵਿੱਚ ਆ ਕੇ ਸੱਪ ਦਾ ਚੋਂ ਡਿੱਗ ਗਿਆ, ਚਿੜੀ ਲੰਘੀ ਜਾਂਦੀ ਸੀ ਲਈ, ਉਹ ਸੱਪ ਦਾ ਨਿੱਕਾ ਸਾ
ਅੱਛਾ,
ਫਿਰ ਕੈਰਲੀ ਨੇ ਆਪਦਾ ਆ ਦਿੱਤੀ ਸੀ।
ਡਿੱਗ ਗਿਆ ਵਿੱਚ। ਕੇਰਲੀ ਨੇ, ਹਾਂ,
ਹਾਂ, ਕੈਰਲੀ ਨੇ ਉਹ ਚੀਜ਼ ਤੇ ਮੈਂ ਸੁਣੀ ਆ, ਮੈਂ ਦੇਖੀ।
ਕਿ ਉਹ ਗੱਲ ਤਾਂ ਸੁਣ ਲੈਣ ਦੇ। ਹਾਂ, ਸੁਣਾ ਦੱਸ।
ਉਹ ਕੇਰਲੀ ਬਣ ਕੇ ਵਿੱਚ ਕੜਾਹੇ ਦੇ ਵਿੱਚ ਡਿੱਗ ਗਈ ਉਹ। ਤੇ ਤਾਰਾ ਦੀ ਕਥਾ ਸੁਣੀ ਉਹ ਦੇਖੀ ਸੁਣੀ ਆ?
ਹਾਂ, ਮੈਂ ਸੁਣੀ ਆ ਕਥਿਆ, ਹਾਂਜੀ।
ਦੋ ਭੈਣਾਂ ਹੁੰਦੀਆਂ ਸੀ।
ਮਤਲਬ ਉਹ ਸਾਧੂ ਸੰਤਾਂ ਨੇ ਉਹਨਾਂ ਨੇ ਏਦਾਂ ਸੁਣਾਈ ਸੀ ਵੀ ਖੀਰ ਰੈਡੀ ਕੀਤੀ ਸੀ।
ਹਾਂ, ਉਹਨਾਂ ਨੇ ਕੀ ਕੀਤਾ, ਉਹਨੇ ਇਹਨਾਂ ਨੂੰ ਸ਼ਰਾਪ ਦਿੱਤਾ ਕੇਰਲੀ ਨੂੰ।
ਹਾਂ,
ਉਹ ਚ ਪਤਾ ਕੀ ਹੋਇਆ ਸੀ ਭਾਬੀ, ਉਹ ਜਿਹੜਾ
ਭੈਣ ਨੇ ਦਿੱਤਾ ਸੀਗਾ ਇਹਨੇ।
ਹਾਂ,
ਸੱਪ ਸੀ ਉਹ ਇੱਕ ਸਾਧੂ ਮਤਲਬ ਸ਼ਰਾਰਤ ਕਰਦਾ ਹੁੰਦਾ ਸੀ। ਉਹਨਾਂ ਨੇ ਕਹਿਤਾ ਸੀ ਵੀ ਤੂੰ ਸਾਡੇ ਗਰੁੱਪ ਚੋਂ ਬਾਹਰ ਚਲਿਆ ਜਾ, ਉਹ ਭਗਤੀ ਬਹੁਤ ਕਰਦੇ ਹੁੰਦੇ ਸੀ।
ਹੂੰ,
ਉਹ ਫਿਰ ਸੱਪ ਬਣ ਕੇ ਵੀ ਮੈਂ ਇਹਨਾਂ ਦੀ ਭ- ਅਹ ਪੂਜਾ ਨੂੰ ਭੰਗ ਭ- ਭਗਤੀ ਖਰਾਬ ਕਰਾਂ।
ਭਗਤੀ ਖਰਾਬ ਕਰਾਂ।
ਉਹ ਜਿਹੜਾ ਉਹਨਾਂ ਨੇ ਖੀਰ ਦਾ ਕੜਾਹਾ ਬਣਾਇਆ ਸੀ, ਉਹ ਸੱਪ ਬਣ ਕੇ ਜਾਣ ਕੇ ਉਹ ਚ ਡਿੱਗ ਪਿਆ।
ਅੱਛਾ,
ਜਿਹੜੀ ਕੈਰਲੀ ਸੀ ਉਹ ਕੋਈ ਬੁੜੀ ਸੀ, ਉਹਨੂੰ ਵੀ ਸ਼ਰਾਪ ਮਿਲਿਆ ਹੋਇਆ ਸੀ ਉਹ ਸਾਧੂਆਂ ਮੰਨੀਓ।
ਉਹ ਛਿਪਕਲੀ ਨੇ ਦੇਖ ਲਈ। ਹਾਂ ਹਾਂ
ਉਹ ਕਹਿੰਦੇ ਸੀ ਤੂੰ ਜ- ਉਹ ਤੰਗ ਕਰਦੀ ਹੁੰਦੀ ਸੀ ਉਹਨੂੰ, ਸ਼ਾ- ਸਾਧੂ ਨੇ ਸ਼ਰਾਪ ਦੇਤਾ।
ਹਾਂ
ਫਿਰ ਉਹ ਕਹਿੰਦੇ ਸੀ ਵੀ ਜਦੋਂ ਤੂੰ ਕੋਈ ਵਧੀਆ ਕੰਮ ਕਰੇਂਗੀ ਤੇਰੀ ਉਦੋਂ ਮੁਕਤੀ ਹੋਊ।
ਹਾਂ,
ਫਿਰ ਕੈਰਲੀ ਨੇ ਦੇਖ ਲਿਆ ਵੀ ਉਹ ਸੱਪ ਡਿੱਗਿਆ, ਉਹਨੇ ਖੀਰ ਦੇ ਕੜਾਹੇ 'ਚ ਉੱਤੋਂ ਛਾਲ ਮਾਰੀ ਸੀ ਥੱਲੇ। ਫਿਰ ਉਹ ਉਹਨਾਂ ਨੇ ਮਤਲਬ ਜਦੋਂ ਬ- ਦੇਖ ਲਿਆ ਸਾਧੂਆਂ ਨੇ ਵੀ ਕੈਰਲੀ ਡਿੱਗੀ ਆ,
ਹਾਂ,
ਹੂੰ,
ਫਿਰ ਜਦੋਂ ਉਹ ਨਦੀ 'ਚ ਪਾ ਕੇ ਆਉਣ ਲੱਗੇ ਫਿਰ ਪਤਾ ਲੱਗਿਆ ਸੀ ਵੀ ਉਹੀ ਕੁੜੀ ਆ, ਫਿਰ ਉਹਦੀ ਮੁਕਤੀ ਕਰਤੀ ਸੀਗੀ। ਆਏ
ਅੱਛਾ,
ਉਹਨੂੰ ਸ਼ਰਾਪ ਮਿਲਿਆ ਸੀਗਾ ਵੀ ਤੂੰ ਧਾਨਕਿਆਂ ਦੇ ਘਰ ਜਾ ਕੇ ਜਨਮ ਲਏਂਗੀ।
ਹੂੰ ਹੂੰ ਆਏ ਤੇ ਮੈਂ ਵੀ ਦੇਖੀ ਸੀ ਇਹ ਸਟੋਰੀ।
ਹਾਂ, ਤੇ ਉਹੀ ਗੱਲ, ਉਹਨੇ ਜਨਮ ਲਿਆ ਤੇ ਇੱਕ ਧਾਨਕਿਆਂ ਘਰੇ ਇੱਕ ਗਈ ਉਹਨਾਂ ਦੇ ਧੋਬੀਆਂ, ਦੋ ਕੁੜੀਆਂ ਹੋਈਆਂ ਉਹਨਾਂ ਦੇ।
ਅੱਛਾ,
ਅੱਛਾ।
ਉਹਦੇ ਪਿਓ ਨੇ ਕੀ ਕੀਤਾ, ਕੁੜੀ ਨੇ ਨਹਿਰ ਦੇ ਵਿੱਚ ਤਾਰਤਾ ਸੰਦੂਕ ਚ ਪਾ ਕੇ।
ਹੂੰ
ਅੱਛਾ,
ਹੂੰ ਹੂੰ
ਸੰਦੂਕ ਚ ਤਾਰਿਆਂ ਦੀ ਜਦੋਂ, ਤੇ ਇੱਕ ਰਾਜਾ ਸੀ, ਕਹਿੰਦਾ ਮੈਂ ਸੰਦੂਕ ਲੈਣਾ, ਉਹ ਕਹਿੰਦਾ ਮੈਂ ਲੈਣਾ, ਧੋਬੀ ਕਹਿੰਦਾ।
ਹਾਂ ਹਾਂ ਹਾਂ,
ਹੂੰ
ਉਹਨਾਂ ਨੇ ਸ਼ਰਤ ਲਾ ਲਈ, ਉਤਲਾ ਉਤਲਾ ਸਮਾਨ ਕਹਿੰਦਾ ਰਾਜਾ ਕਹਿੰਦਾ ਮੇਰਾ, ਜਿਹੜਾ ਵਿਚਲਾ ਸਮਾਨ ਆ ਤੇਰਾ।
ਅੱਛਾ।
ਹੂੰ,
ਅੱਛਾ।
ਤੇ ਵਿੱਚੋਂ ਤਾਂ ਉਹਦੀ ਕੁੜੀ ਨਿਕਲਣੀ ਸੀਗੀ।
ਹਾਂ
ਹੂੰ
ਉਹ ਘਰੇ ਜਾ ਕੇ ਲੈ ਜਾਂਦਾ ਆਪਦੇ ਘਰੇ।
ਸੰਦੂਖ ਲੈ ਜਾਂਦਾ ਘਰੇ,
ਹਾਂ, ਜਾ ਕੇ ਖੋਲਦਾ, ਆਪਦੇ ਘਰ ਵਾਲੇ ਨੂੰ ਕਹਿੰਦਾ, ਲੈ ਮੈਂ ਤੇਰੇ ਵਾਸਤੇ ਮੈਂ ਗਿਫਟ ਲਿਆਇਆ, ਵੀ ਅੱਕ ਨੂੰ
ਗਿਫਟ ਲੈ।
ਹੂੰ ਅੱਛਾ।
ਕੀ ਕਿਹਾ ਉਹਨੇ ਜਾਂ ਜਿਹਨੂੰ ਕਥਾ ਬਹੁਤ ਟਾਈਮ ਹੋ ਗਿਆ ਸੁਣੀ ਨਹੀਂ ਹੁਣ।
ਹਾਂ,
ਤੇ ਲਿਆਇਆ ਤੇ ਉਹਨੇ ਝੋਲੀ ਪਾ ਲਈ ਤੇ ਦੁੱਧ ਆ ਗਿਆ ਸੀ ਫਿਰ।
ਅੱਛਾ,
ਹੂੰ
ਉਹ ਬੁੜੀ ਦੇ ਦੁੱਧ ਆ ਗਿਆ ਸੀ।
ਹਾਂ, ਮੈਨੂੰ ਰਾਮ ਕ੍ਰਿਸ਼ਨ ਕੇ ਮਿਲਿਆ ਸੀ ਗਿਫਟ ਇਹ ਗੱਲ ਦਾ। ਕਹਿੰਦੀ ਦੱਸੋ ਤਾਰਾ ਰਾਣੀ ਦੀ ਕਥਾ ਦੁੱਧ ਆਇਆ ਸੀ ਕਿ ਨਹੀਂ ਆਇਆ?
ਠੀਕ,
ਮੈਂ ਕਿਹਾ ਆਇਆ ਸੀ। ਮੈਂ ਵੀ ਉਸ ਸਟੇਜ ਤੇ ਚੜ੍ਹਨਾ ਔਖਾ ਲੱਗੇ।
ਅੱਛਾ। ਤਾਂ ਹੀ ਕਹਿੰਦੇ ਆ ਵੀ ਫਿਰ ਹੈਂ, Diwali ਵਾਲੇ ਦਿਨ ਦਿਸਦੀ ਘੱਟ ਆ।
ਹਾਂ ਹਾਂ,
ਦਿਖੂਗੀ ਨਹੀਂ, ਪਰ ਤੇ ਆ ਕੇ ਦੇਖਿਓ ਇਸ ਵਾਰ ਸਾਰੇ ਜਾਣੇ।
ਤੇ
ਆਪਾਂ ਫੜ ਲੈਨੇ ਆ ਇੱਕ।
ਲੈ ਏਦਾਂ ਥੋੜੀ ਹੁੰਦਾ ਹੁੰਦਾ। ਇੱਕ ਕਿਹੜੀ
ਇਹ ਤਾਰਾ ਰਾਣੀ ਦੀ ਭੈਣ ਸੀ।
ਛਿਪਕਲੀ ਨੂੰ।
ਅੱਛਾ, ਤਾਰਾ ਰਾਣੀ ਦੀ।
ਅੱਛਾ, ਤਾਰਾ ਰਾਣੀ ਦੀ।
ਇੱਕ ਉਹ ਬਿੱਲੀ ਬਿੱਲੀ ਦੀ ਜੇਰ ਕਹਿੰਦੇ ਹੁੰਦੇ ਆ, ਉਹ ਨਹੀਂ ਮਿਲਦੀ ਹਨਾ ਕਿਸੇ ਨੂੰ।
ਦੋ ਭੈਣਾਂ ਸੀ।
ਸੱਪ ਦੀ, ਬਿੱਲੀ ਦੀ।
ਹਾਂ, ਬਿੱਲੀ ਦਾ ਬਿੱਲੀ ਦਾ ਜੇਰ ਆਪਦੀ ਖਾ ਹੀ ਜਾਂਦੀ ਆ।
ਉਹ ਜਿਹਨੂੰ ਮਿਲ ਜਾਵੇ ਹਨਾ, ਮਿਲ ਜਿਹਨੂੰ ਮਿਲ ਜਾਵੇ, ਮਤਲਬ ਉਹ ਘਰੇ ਰੱਖਣੀ ਚਾਹੀਦੀ ਆ।
ਮਿਲਦੀ ਨਹੀਂ। ਆਪਣੇ ਆਪਣੇ ਬਾਥਰੂਮ ਵਿੱਚ ਦੋ ਤਿੰਨ ਵਾਰੀ ਬਿੱਲੀ ਸੂਈ ਆ।
ਹੂੰ।
ਬਾਥਰੂਮ 'ਚ ਵੀ ਟਾਂਟ ਤੇ ਵੀ ਸੂਈ ਆ,
ਹਾਂ।
ਉਹ ਜੇਰ ਨਹੀਂ ਮਿਲਦੀ ਬਿੱਲੀ
ਨਹੀਂ, ਉਹ ਨਹੀਂ ਮਿਲਦੀ।
ਉਹ ਜੇਰ ਖਾ ਜਾਂਦੀ ਆ।
ਦੀ, ਜੇ ਮਿਲ ਜਾਵੇ ਬਹੁਤ ਵਧੀਆ ਹੁੰਦੀ ਆ
ਨਾ
ਆ ਕਹਿ
ਬਿੱਲੀ।
ਨਾ,
ਦਿੰਦੇ ਜੋਗੀ ਮੈਂ ਤੁਹਾਨੂੰ ਸ਼ੇਰ ਦੀ,
ਸੱਪ ਦੀ ਵੀ ਖਾਂਦੀ ਹੈ, ਸੱਪ ਦੀ
ਹਾਂ,
ਪਰ ਮਿਲਦੀ ਨਹੀਂ।
ਵੀ ਹੁੰਦੀ ਹੈ।
ਤਾਂ
ਮੈਂ ਬਹੁਤ ਖੇਡਦਾ ਹੁੰਦਾ ਸੀ ਬਲੂੰਗੜੇ ਨਾਲ ਨਾ।
ਬਹੁਤ ਖੇਡਦਾ ਹੁੰਦਾ ਸੀ ਇਹ।
ਹਾਂ, ਪੰਜੇ ਬਹੁਤ ਤਿੱਖੇ ਹੁੰਦਾ,
ਪੰਜੇ ਬੜੇ ਤਿੱਖੇ ਮਾਰਦੇ।
ਕਹਿੰਦੇ ਕਿਸੇ ਨੇ ਬਿੱਲੀ ਸੂਵੇ ਤਾਂ
ਇਹ ਗੱਲ ਆ।
ਜੇ ਬੁ- ਬਿੱਲੀ ਦੇ ਬਲੂੰਗੜੇ ਨੂੰ ਹੱਥ ਲਾ ਦੋ, ਬਿੱਲੀ ਚੱਕਦੀ ਨਹੀਂ, ਫਿਰ ਬੱਚੇ ਛੱਡ ਦਿੰਦੀ ਆ।
ਚੰਗੀ ਹੁੰਦੀ। ਸਾਡੇ ਤਿੰਨ ਵਾਰੀ ਸੂਈ ਆ ਫੇਰ ਆਪਦੇ ਆਪ ਮੰਨਿਆ।
ਮੈਂ ਵੀ ਮੈਂ ਤਾਂ ਕਿੰਨੇ ਰੀ ਖੇਡਿਆ ਉਹਦੇ ਨਾਲ।
ਹਾਂ ਭਾਬੀ, ਬ- ਬ- ਅਹ ਛੱਡ ਦਿੰਦੀ ਆ ਨਾ ਬੱਚੇ ਜੇ ਆਪਾਂ ਉਹਦੇ ਬਲੂੰਗੜੇ ਨੂੰ ਹੱਥ ਮਾਰੀਏ, ਹੁੰਦਾ ਨਾ ਏਦਾਂ।
ਨਹੀਂ ਨਾ, ਆਹ ਤਾਂ ਪਹਿਲੀ ਰੀ ਸੁਣਾ ਦੱਸੋ।
ਨਹੀਂ ਛੱਡ।
ਓਏ ਗੱਪ ਤੂੰ ਵੀ ਲਵੇਟ ਦਿੰਦੀ ਆ
ਕੀ ਹੋ ਗਿਆ?
ਨਹੀਂ, ਮੇਰਾ ਦਾਦਾ ਕਹਿੰਦਾ ਹੁੰਦਾ ਸੀ, ਉਹਨੇ ਕਹਿਣਾ ਹੱਥ ਨੇ ਹੱਥ
ਨਾਲ ਹੀ ਵੀ ਚੱਲ ਜੂ।
ਇਹ ਤਾਰਾ ਰਾਣੀ ਨਾ।
ਨਾ ਲਾਓ।
ਨਾ ਕਿਹੜਾ ਸੋਹਣੇ ਨਾਲ ਬਾਬਿਆਂ ਦੇ।
ਓਏ ਅੰਦਰ ਨਹੀਂ, ਚਲੋ।
ਲੰਘ ਜਾ ਕੰਜਰਾ, ਫੇਰ ਇਹਨਾਂ ਨੇ ਮੁੜ ਕੇ।
ਓ ਬੱਲੇ ਬਾਬਾ,
ਹਮ।
ਦੇਣਾ ਕਿਹੜਾ ਨਾਲ ਸੋਹਣੇ।
ਨਹੀਂ।
Diwali ਆ, ਦੇਖ ਲਾ।
ਚੰਗਾ ਹੀ ਕਿਹੜਾ ਦਵਾ ਦੇਣਾ।
ਲਓ ਵੀ ਦੇਖਦੇ ਆ ਹੁਣ ਚੋਬਰ ਤੋਂ ਬਾਹਰ ਲੱਗੂਗਾ ਕਿ ਨਹੀਂ। ਚੱਲ ਬਈ ਲਾ ਬਾਹਰ ਹੈ, ਲਾ ਦੇ ਲਾ ਦੇ ਜ਼ੋਰ।
ਯਾਰ ਬਹੁਤ ਕਹਿਣਾ।
ਇੰਨਾ ਤਾਂ ਜ਼ੋਰ ਹੀ ਨਹੀਂ ਲੱਗਦਾ ਤੈਨੂੰ, ਮੈਂ ਲਾ ਕੇ ਦਿਖਾਊਂ। ਇਹਨਾਂ ਮਾੜੇ ਜਿਹੇ ਨੂੰ ਲੱਗ ਗਿਆ।
ਚਲੋ ਆਪਾਂ ਲਾਈਟਾਂ ਲਾਈਏ ਪਹਿਲਾਂ ਜਿਹੜੀ ਲਿਆ ਕੇ।
ਲਾ ਕਾਹਦੀਆਂ ਲਾਈਟਾਂ।
ਚਲੋ ਉਧਰ
ਆ ਚੁੱਪ ਚੁੱਪ ਚੁੱਪ। ਕੀ ਹੋ ਗਿਆ? ਬਾਹਲੀ ਗੱਲ ਲੜੋ ਆ ਤੇ ਖੜ ਜਾਂਦੀ ਆ, ਗੱਲਾਂ ਕਰਨੋਂ ਨਹੀਂ ਹਟਦੀ। ਦੇਖੀ ਓ
ਇੱਥੇ ਗਮਲੇ ਵਾਲੀਆਂ ਲਾਈਟਾਂ ਲੱਗੀਆਂ।
ਝੂਮਰ
ਆ ਤਾਂ ਲਾਈਟਾਂ ਇੱਥੇ ਲਾਵਾਂਗੇ ਗਮਲਿਆਂ ਦੇ ਉੱਪਰ।
ਲੈ ਇਹਨੂੰ ਤਾਂ ਲਵਾ ਲਾ ਹੁਣ।
ਹੈਂ? ਕੀ ਕਰਾਂ, ਅੰਦਰ ਹੀ ਰੱਖ ਦੇ ਤਾਂ ਆਤਮੇ ਅੰਕਲ ਨੂੰ ਸੱਦਣਾ ਪੈਣਾ।
ਕਿੱਥੇ ਖੋਲ ਫਿਰ ਗੇਟ। ਲਓ ਜੀ
ਦਾ ਬਣਾ ਕੇ ਵਿੱਚ ਸਿਸਟਮ ਬਣਾ ਕੇ ਡਿਜ਼ਾਈਨ ਪੂਰਾ ਕਰ ਦਿੰਦੇ ਸਾਈ ਬਾਈ।
ਲਾਈਟਾਂ ਕੱਢ ਲਈਆਂ ਤੇ ਹੁਣ ਲਾਈਟਾਂ ਲਾਵਾਂਗੇ ਅੱਜ ਆਪਾਂ, ਜਿਹੜੀਆਂ ਐਲਈਡੀ ਬਲਬ ਲਿਆਂਦੇ ਆ ਸੋਲਰ ਵਾਲੇ।
ਕਿਵੇਂ ਇਹ ਵੀ ਦੇ ਹਿਸਾਬ ਨਾਲ ਜਾਂ ਸਿੱਧੇ ਡਿਜ਼ਾਈਨ ਬਣਾ ਕੇ ਲਾ ਦੇ, ਉਹਨੇ ਕਿਹੜਾ
ਇਹ ਲਾ ਕੇ ਦੇਖਦੇ ਆ। ਮਿਣਤੀ ਮੁਣਤੀ ਕਰ ਤਾਂ ਲਈ, ਹੁਣ ਚੱਲੂਗੀ ਡਰਿੱਲ।
ਉਹ ਕਿਵੇਂ ਲਾਉਣੀਆਂ ਪੜੀਆਂ?
ਤਾਂ ਨੂੰ ਚੱਕ ਕੇ ਦੇਖੀਏ ਪਹਿਲਾਂ ਨੂੰ ਲਾ ਕੇ ਰੱਖੇ ਨਾਲ।
ਹੂੰ ਨਿਸ਼ਾਨੀ ਤਾਂ ਲਾਉਣੀ ਆ,
ਆਹੋ ਹਟ ਜਾ
ਵਿਚਾਲੇ ਕਰ ਲੈ।
ਇੱਥੇ ਕਾ। ਚਲੋ ਜੀ ਲਾਈਟਾਂ ਕਰਤੀਆਂ ਫਿੱਟ, ਦੋ ਤਿੰਨ ਚਾਰ।
ਨਾਲ ਦੀ ਨਾਲ ਤੁਰਿਆ ਚੱਲ, ਆਪਣੇ ਆਪ ਹੀ ਚੱਲੀ ਜਾਣਾ।
ਐਂ ਜਗਮਗ ਜਗਮਗ ਸੋਹਣੀ ਲੱਗਦੀ ਆ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਵੇਂ ਲੱਗੀਆਂ ਲਾਈਟਾਂ ਲਾਈਆਂ। ਆ ਸਾਹਮਣੇ ਆ ਜਾਓ, ਲਾਈਟਾਂ ਦੇਖੋ ਉੱਠ ਕੇ।
ਮੈਂ ਮੈਂ ਤਾਂ ਦੇਖ ਲਿਆ, ਮੈਂ
ਉਹ ਨਹੀਂ, ਹੁਣ ਚਾਰੇ ਲਾਤੀਆਂ।
ਉਹ ਆਣੀ ਆ ਪੁੱਤ, ਇਹਨੂੰ ਬੰਦ ਕਰ, ਮੰਦਰ ਵੜਦੀ ਆ ਉਹ।
ਆ ਜਾਓ ਭੱਜ ਕੇ।
ਜਾ ਕੇ ਦੇਖ ਲਾ, ਮੈਂ ਤਾਂ ਦੇਖ ਲਿਆ, ਜਾ ਤੂੰ ਦੇਖ ਲਾ।
ਲਾ ਸੋਹਣੀਆਂ ਲੱਗਦੀਆਂ।
ਹਾਂ, ਚੱਲ ਵੀ ਚੱਲ ਵੀ ਚੱਲ ਵੀ ਚੱਲ ਵੀ।
ਲੈ ਸਾਰੀ ਮਛਲੀ ਇਹਨਾਂ ਤੇ ਆ ਗਈ।
ਚੱਕ।
ਹਾਂ, ਨਾਲ ਨਾਲ ਤੁਰੇ ਚੱਲੋ।
ਉਹਦਾ ਫਿੱਟ ਕਰ ਲਓ।
ਇੱਧਰ ਦੀ ਨਾਲ, ਇੱਧਰ ਦੀ ਕੰਧ ਦੇ ਨਾਲ ਨਾਲ ਤੁਰੇ ਚੱਲੋ,
ਤੇ ਆ ਗਈ।
ਕੰਧ ਦੇ ਨਾਲ ਨਾਲ ਤੁਰੋ।
ਉਤਰੂ ਤੁਰੋ, ਦੇਖੋ ਜਗੂਗੀ, ਪਛਾਣ ਲੈਣਾ ਉਹਨੇ
ਤੁਰੋ।
ਹੋਰ ਹਾਂ,
ਉਹਦੇ ਜਗ ਵੀ ਕਹਿੰਦਾ।
ਗਾਂਹ ਦੀ ਗਾਂਹ ਤੁਰੋ।
ਗੁੱਡ।
ਚੱਕ।
ਹਾਂ, ਕਿ ਕਹਿਣਾ ਮੰਨਦੀ ਆ, ਕਹਿਣਾ ਮੰਨਣ ਲੱਗ ਗਈ ਲਾਈਟਾਂ।
ਹਾਂ, ਸੋਹਣੀਆਂ ਲੱਗਦੀਆਂ ਨਾ।
ਹਾਂ, ਬਹੁਤ ਵਧੀਆ।